ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਬੂਟਿਆਂ ਦੇ ਟਿੱਡੇ ਪਲਾਂਟ ਹੋਪਰ ਤੇ ਘਾਹ ਦੇ ਟਿੱਡੇ ਗਰਾਸ ਹੋਪਰ, ਜਿਹੜੇ ਬਾਅਦ 'ਚੋਂ ਕਿਸਾਨ ਵੀਰ ਕਈ ਕਹਿ ਦਿੰਦੇ ਸਾਡੇ ਟਿੱਡ ਪੈ ਗਈ, ਹਰੇ ਟਿੱਡੇ ਫਿਰਦੇ ਆ, ਘਾਹ ਵਾਲੇ ਟਿੱਡੇ ਫਿਰਦੇ ਆ, ਉਹ ਸਾਡੇ ਮੁੰਜਰਾਂ ਦਾ ਨੁਕਸਾਨ ਕਰਦੇ ਆ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਸਾਂਝੀ ਤਾਂ ਕਰਨੀ ਕਿ ਤੁਸੀਂ ਜਿਹੜਾ ਹੈਗਾ ਆਪਣੀ ਫਸਲ ਦਾ ਖਿਆਲ ਰੱਖੋ। ਆਪਣੀ ਜਾਣਕਾਰੀ ਸਾਂਝੀ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਹੁਣੇ ਸਪਰੇਆਂ ਕਰਨ ਲੱਗ ਪਓ। ਸਪਰੇਅ ਆਪਾਂ ਕਰਨੀ ਹੁੰਦੀ ਜ਼ਰੂਰਤ ਅਨੁਸਾਰ, ਕਿਉਂਕਿ ਮੈਂ ਤੁਹਾਨੂੰ ਜਿਹੜਾ ETL level, ਕਦੋਂ ਸਪਰੇਅ ਕਰਨੀ ਆ, ਕਿਹੜਾ ਸਹੀ ਸਮਾਂ ਹੈਗਾ, ਕਿਉਂਕਿ ਕੀਟਨਾਸ਼ਕ ਤਾਂ ਆਪਾਂ ETL level 'ਤੇ ਹੀ ਕਰਨੀ ਹੁੰਦੀ, ਪਹਿਲਾਂ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਦੂਸਰਾ, ਕਈ ਕਿਸਾਨ ਵੀਰ ਪੁੱਛਦੇ ਜੀ ਤੁਸੀਂ, ਅੱਜ ਵੀ ਇੱਕ ਕਿਸਾਨ ਵੀਰ ਦਾ ਆਇਆ ਸੀ ਕਿ ਤੁਸੀਂ 150 ਲੀਟਰ 200 ਲੀਟਰ ਪਾਣੀ ਕਹਿੰਦੇ ਆ, ਹੱਥ ਵਾਲਾ ਜਾਂ ਬੈਟਰੀ ਵਾਲਾ ਪੰਪ ਕਹਿੰਦੇ ਆ, ਵੀ ਇਹ ਕਿਵੇਂ ਮਸਲਾ ਹੱਲ ਹੋਊ? ਕਿਉਂਕਿ ਜਿਹੜਾ ਉੱਲੀ ਨਾਸ਼ਕ ਵਾਸਤੇ ਜਿਹੜਾ ਸਿਫਾਰਸ਼ ਆ 200 ਲੀਟਰ ਪਾਣੀ, ਹੱਥ ਵਾਲਾ ਪੰਪ ਸਪੈਸ਼ਲੀ ਜਿਹੜਾ ਪਹਿਲਾਂ PAU Ludhiana ਦਾ ਸਿਫਾਰਸ਼ੀ ਜਾਂ ਬੈਟਰੀ ਵਾਲਾ ਪੰਪ, ਉਹਦੀ ਸਪਰੇਅ ਠੀਕ ਹੁੰਦੀ ਆ। ਪਰ ਜੇ ਆਪਾਂ ਇੰਜਨ ਵਾਲਾ ਪੰਪ ਜਾਂ ਹੋਰ ਕੋਈ ਪ੍ਰੈਸ਼ਰ ਸਪਰੇਅਰ ਯੂਜ਼ ਕਰਦੇ ਹਾਂ ਤਾਂ ਉਹ ਸਪਰੇਅ ਕਰਨ ਦਾ ਤਰੀਕੇ 'ਚ ਆਪਣਾ ਫਰਕ ਪੈ ਜਾਂਦਾ। ਫਿਰ ਨੁਕਸ ਜਿਹੜਾ ਪੰਪ 'ਚ ਹੁੰਦਾ ਉਹ ਆਪਾਂ ਸਪਰੇਅ 'ਚ ਕੱਢਦੇ ਹਾਂ, ਕਿਉਂਕਿ ਸਪਰੇਅ ਆਪਾਂ ਕਈ ਵਾਰ ਦੋ ਮਿਕਸ ਕਰਕੇ ਕਰਦੇ ਹਾਂ, ਜਿਹੜੀਆਂ ਕਿ ਸਿਫਾਰਸ਼ ਤਾਂ ਹੈ ਨਹੀਂ ਆ। ਚਲੋ NPK ਤੁਸੀਂ ਉੱਲੀ ਨਾਸ਼ਕ ਕਰ ਲਿਆ, ਜੇ ਉਹਨੂੰ ਸਹੀ ਤਰੀਕੇ ਸਹੀ ਪੰਪ ਨਾ ਕਰੋਗੇ, ਪੂਰਾ ਪਾਣੀ ਲਾ ਕੇ ਕਰੋਗੇ, ਫਿਰ ਕੋਈ ਨੁਕਸਾਨ ਨਹੀਂ। ਜੇ ਆਪਾਂ ਪ੍ਰੈਸ਼ਰ ਵਾਲਾ ਸਪਰੇਅ ਆ ਅਤੇ 70, 80, 100 ਲੀਟਰ ਤੱਕ, 125 ਲੀਟਰ ਤੱਕ ਜਿਹੜਾ ਇੰਜਨ ਵਾਲੇ ਪੰਪ ਨਾਲ ਸਿੱਧਾ ਫੁਹਾਰਾ ਮਾਰਦੇ ਤੁਰੇ ਜਾਂਦੇ ਅਤੇ ਪੱਤੇ ਤਾਂ ਇੰਜਣ ਪਾੜ ਦਿੰਦਾ ਪ੍ਰੈਸ਼ਰ ਨਾਲ, ਅਤੇ ਨੁਕਸਾਨ ਜਿਹੜਾ ਨੁਕਸ ਆਪਾਂ ਸਪਰੇਅ 'ਚ ਕੱਢ ਦਿੰਦੇ ਕਿ ਸਪਰੇਅ ਨਾਲ ਆਹ ਹੋ ਗਿਆ। ਉਹੀ ਸਪਰੇਅ ਤੁਸੀਂ ਹੱਥ ਵਾਲੇ ਜਾਂ ਬੈਟਰੀ ਵਾਲੇ ਪੰਪ ਨਾਲ ਕਰ ਲਓ, ਬਿਲਕੁਲ ਨੁਕਸਾਨ ਨਹੀਂ ਹੋਊਗਾ। ਸੋ ਇਹ ਮੈਂ ਤਾਂ ਸਟਰੈਸ ਦਿੰਦਾ ਹੁੰਦਾ, ਜਿਹੜੇ ਕੀਟਨਾਸ਼ਕ ਹੈ ਇਹਨਾਂ ਵਾਸਤੇ ਵੀ ਤੁਹਾਨੂੰ ਪਾਣੀ ਜਿਹੜਾ ਹੈਗਾ ਇਹਦੇ ਵਾਸਤੇ 100 ਲੀਟਰ, ਇਹ ਵੀ ਤੁਹਾਨੂੰ ਦੱਸੂਗਾ, ਕਿਉਂਕਿ ਇਹ ਸਿਫਾਰਸ਼ ਹੀ 100 ਲੀਟਰ ਦੀ ਹੈ, ਉੱਲੀ ਨਾਸ਼ਕ ਵਾਸਤੇ 200 ਲੀਟਰ ਦੀ ਹੈ। ਸੋ ਇਹ ਆਪਾਂ ਜਿਹੜੀ ਹੈਗੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ ਕਿ ਜਿਹੜੇ ਬੂਟਿਆਂ ਦੇ ਟਿੱਡੇ ਆ, ਇਹ ਕੀੜੇ ਆ ਜਿਹੜੇ, ਜਾਂ ਤਾਂ ਚਿੱਟੀ ਪਿੱਠ ਵਾਲਾ ਟਿੱਡਾ ਹੁੰਦਾ ਜਿਹਨੂੰ ਤੁਸੀਂ ਚਿੱਟਾ ਤੇਲਾ ਕਹਿ ਦਿੰਦੇ ਆ, ਇੱਕ ਹੁੰਦਾ ਭੂਰੇ ਟਿੱਡੇ, ਭੂਰੀ ਪਿੱਠ ਵਾਲਾ ਟਿੱਡਾ ਜਿਹਨੂੰ ਤੁਸੀਂ ਕਾਲਾ ਤੇਲਾ ਕਹਿ ਦਿੰਦੇ ਆ। ਅਸਲ 'ਚ ਇਹ ਪਲਾਂਟ ਹੋਪਰ ਨੇ, ਇਹਨਾਂ ਦੇ ਬੱਚੇ ਅਤੇ ਵੱਡੇ ਟਿੱਡੇ ਦੋਵੇਂ ਜਿਹੜੇ ਬੂਟਿਆਂ ਦਾ ਰਸ ਚੂਸਦੇ ਆ। ਜੁਲਾਈ ਤੋਂ ਹੀ ਆਪਾਂ ਨੂੰ ਫਸਲ ਦਾ ਖਿਆਲ ਰੱਖਣਾ ਪੈਂਦਾ। ਜੁਲਾਈ ਤੋਂ ਅਕਤੂਬਰ ਤੱਕ ਇਹਦਾ ਹਮਲਾ ਹੋ ਸਕਦਾ, ਫਸਲ ਧੌੜੀਆਂ ਦੇ ਵਿੱਚ ਨੁਕਸਾਨ ਹੁੰਦਾ, ਫਸਲ ਸੁੱਕ ਜਾਂਦੀ ਆ, ਜਿਹਨੂੰ ਆਪਾਂ ਦੈੜੀਆਂ ਦੇ ਵਿੱਚ ਜਿਹੜਾ ਹੈਗਾ ਫਸਲ ਸੁੱਕ ਜਾਂਦੀ, ਉਹਨੂੰ ਟਿੱਡੇ ਦਾ ਸਾੜ ਵੀ ਕਹਿ ਦਿੰਦੇ ਆ। ਜਦੋਂ ਪਹਿਲੇ ਬੂਟੇ ਸੁੱਕ ਜਾਂਦੇ, ਫਿਰ ਇਹ ਨਵੇਂ ਬੂਟਿਆਂ 'ਚ ਅੱਗੇ ਚਲੇ ਜਾਂਦੇ, ਉੱਥੇ ਜਿਹੜੇ ਮੁੱਢਾਂ ਦੇ ਵਿੱਚ ਰਸ ਚੂਸਣ ਲੱਗ ਪੈਂਦੇ ਆ। ਅਤੇ ਇਹਦੇ ਵਾਸਤੇ ਆਪਾਂ ਧਿਆਨ ਕੀ ਰੱਖਣਾ ਹੁੰਦਾ ਕਿ ਝੋਨੇ ਦੀ ਲਵਾਈ ਤੋਂ ਮਹੀਨੇ ਬਾਅਦ ਹੀ ਆਪਾਂ ਖਿਆਲ ਰੱਖਣਾ ਸ਼ੁਰੂ ਕਰ ਦਈਏ ਫਸਲ ਦਾ। ਜਦੋਂ ਆਪਾਂ ਖੇਤ ਜਾਂਦੇ ਹਾਂ, ਖੇਤ ਆਪਾਂ ਗੇੜਾ ਮਾਰਦੇ ਹੀ ਰਹਿੰਦੇ ਹਾਂ ਕਿ ਉਹ ਬੂਟਿਆਂ ਨੂੰ, ਕੁਝ ਬੂਟਿਆਂ ਨੂੰ ਜੇ ਤੁਰੇ ਫਿਰਦੇ ਟੇਢਾ ਕਰਕੇ ਝਾੜ ਲਓ 2-3 ਵਾਰ, ਉੱਤੇ ਹੱਥ ਮਾਰੋ ਤਣੇ 'ਤੇ ਜ਼ੋਰ ਨਾਲ।
ਕਿਉਂਕਿ ਸ਼ੁਰੂ ਦੇ ਵਿੱਚ ਤਾਂ ਬੂਟਾ ਹਲਕਾ ਹੁੰਦਾ, ਉਹ ਤਾਂ ਆਪਾਂ ਨੂੰ ਵੈਸੇ ਹੀ ਪਤਾ ਲੱਗ ਜਾਂਦਾ। ਜਦੋਂ ਬੂਟਾ ਪੂਰਾ ਵੱਜ ਗਿਆ, ਜਦੋਂ ਫਸਲ ਜਿਵੇਂ ਹੁਣ ਸਟੇਜ 'ਤੇ ਆ, ਪੂਰੇ ਬੂਟੇ ਫਸ ਜਾਂਦੇ ਇੱਕ ਦੂਜੇ 'ਚ ਜਾਂ ਬੂਟਾ ਭਾਰਾ ਹੋ ਜਾਂਦਾ, ਫਿਰ ਉਹਨੂੰ ਝਾੜ ਕੇ ਦੇਖੋ, ਕਿਉਂਕਿ ਵਿੱਚ ਮੁੱਢਾਂ ਦੇ ਵਿੱਚ ਵੀ ਹੁੰਦੇ ਆ, ਜਿਹੜੀਆਂ ਬਾਹਰਲੀਆਂ ਪਾਈਪਾਂ ਨੇ, ਅੰਦਰਲੇ ਨੇ, ਕਿਉਂਕਿ ਸ਼ਾਖਾਵਾਂ ਕਈ ਹੋ ਜਾਂਦੀਆਂ। ਉਹਨੂੰ ਝਾੜ ਕੇ ਦੇਖੋ 2-3 ਵਾਰੀ, ਜੇ ਪ੍ਰਤੀ ਬੂਟਾ 5 ਜਾਂ ਵੱਧ ਟਿੱਡੇ ਪਾਣੀ ਦੇ ਤੈਰਦੇ ਨਜ਼ਰ ਆਉਂਦੇ, ਫਿਰ ਆਪਾਂ ਕੀਟਨਾਸ਼ਕ ਦੀ ਵਰਤੋਂ ਕਰਨੀ ਹੈ। ਜੇ ਕੋਈ ਇੱਕ ਦੋ ਦਾਣੇ ਕਿਤੇ ਕਿਤੇ ਦਿਖਦੇ ਆ, ਫਿਰ ਬਿਲਕੁਲ ਨਹੀਂ ਕਰਨੀ। ਇਹ ਨਹੀਂ ਕਿ ਆਪਾਂ ਨੂੰ ਇੱਕ ਜਾਂ ਦੋ ਕਿਤੇ ਤੁਰੇ ਫਿਰਦੇ ਦਿਸ ਗਏ ਤਾਂ ਆਪਾਂ ਕਹਿ ਦਈਏ ਜੀ ਹੁਣ ਤਾਂ ਆਪਣੇ ਤੇਲਾ ਬਹੁਤ ਜ਼ਿਆਦਾ ਪੈ ਗਿਆ, ਆਪਾਂ ਸਪਰੇਅ ਕਰ ਦਈਏ। ਸਪਰੇਅ ਕਰਨੀ ਜ਼ਰੂਰਤ ਅਨੁਸਾਰ, ਜਦੋਂ ਜਿਹੜੇ 4, 5 ਜਾਂ ਉਸ ਤੋਂ ਵੱਧ ਟਿੱਡੇ ਜਿਹੜੇ ਪਾਣੀ ਦੇ ਤੈਰਦੇ ਨਜ਼ਰ ਆਉਣ, ਜਦੋਂ ਆਪਾਂ ਜਿਹੜਾ ਝਾੜਦੇ ਹਾਂ। ਇਹਦੀ ਇੱਕ ਹੋਰ ਨਿਸ਼ਾਨੀ ਕਿ ਜਦੋਂ ਤੁਸੀਂ ਤਣੇ ਦੇ ਉੱਤੇ ਇਹਨੂੰ ਉਂਗਲ ਲਾ ਕੇ ਦੇਖੋ, ਇਹ ਟੇਢੇ ਤੁਰਦੇ ਹੁੰਦੇ ਆ। ਤਾਂ ਉਹਦੇ ਵਾਸਤੇ ਫਿਰ ਆਪਾਂ ਜਿਹੜੀ ਸਪਰੇਅ ਆ, ਸਿਫਾਰਸ਼ ਸਪਰੇਆਂ ਕਿਹੜੀਆਂ ਕਿਹੜੀਆਂ, ਜਾਂ ਤਾਂ ਆਪਾਂ 94 ਮਿਲੀਲੀਟਰ ਪੈਕਸਾਲੋਨ 10 ਤਾਕਤ ਦੀ 10 SC ਟਰਾਈਫਲੂਮੀਜ਼ੋਪਾਇਰਮ ਟੈਕਨੀਕਲ ਹੁੰਦਾ ਉਹਦੇ ਵਿੱਚ, ਇਹ ਤੁਸੀਂ ਹੋਰ ਕਿਸੇ ਕੰਪਨੀ ਦਾ ਵੀ ਲੈ ਸਕਦੇ ਆ। ਟਰਾਈਫਲੂਮੀਜ਼ੋਪਾਇਰਮ ਪੈਕਸਾਲੋਨ 10 SC, 10 SC ਜਾਂ ਟਰਾਈਫਲੂਮੀਜ਼ੋਪਾਇਰਮ ਤੁਹਾਨੂੰ ਹੋਰ ਕਿਸੇ 'ਚ ਮਿਲਦਾ, ਤਾਂ ਇਹ ਤੁਸੀਂ ਫਾਰਮੂਲੇਸ਼ਨ ਇਹੀ ਟੈਕਨੀਕਲ ਇਹੀ ਫਿਰ ਤੁਸੀਂ ਲੈ ਸਕਦੇ ਆ। ਜਾਂ 80 ਗ੍ਰਾਮ ਓਸ਼ੀਨ ਜਾਂ ਟੋਕਨ 20 SG ਡਾਈਨੋਟੇਫਰੋਨ, ਇਹ ਓਸ਼ੀਨ ਤੁਸੀਂ 80 ਗ੍ਰਾਮ, ਪੈਕਸਾਲੋਨ 94 ਮਿਲੀਲੀਟਰ ਜਾਂ ਤੁਸੀਂ 120 ਗ੍ਰਾਮ ਚੈਸ 50 WG ਇਹਦੀ ਵਰਤੋਂ ਕਰ ਸਕਦੇ ਆ, ਪਾਈਮੈਟਰੋਜ਼ਨ ਟੈਕਨੀਕਲ ਹੁੰਦਾ। ਜਾਂ ਤੁਸੀਂ ਜਿਹੜਾ ਹੈਗਾ ਨਿੰਮ ਆਧਾਰਿਤ ਜਿਹੜੀ ਹੈਗੀ ਆ ਸਪਰੇਅ ਵਰਤ ਸਕਦੇ, ਐਜੇ ਡਾਇਰੈਕਟਨ 5%, ਉਹ 80 ਮਿਲੀਲੀਟਰ ਪ੍ਰਤੀ ਏਕੜ, ਜਾਂ 4 ਲੀਟਰ ਜਿਹੜਾ PAU ਨਿੰਮ ਦਾ ਘੋਲ, ਉਹ ਤੁਸੀਂ ਪ੍ਰਤੀ ਏਕੜ ਦੇ ਹਿਸਾਬ ਨਾਲ ਕਰ ਸਕਦੇ ਆ। ਪਰ ਜਿਹੜੇ ਨਿੰਮ ਵਾਲੀ ਤੁਸੀਂ ਸਪਰੇਅ ਕਰਨੀ ਆ ਤਾਂ ਫਿਰ ਆਪਾਂ ਨੂੰ ਜਿਹੜਾ ਸ਼ੁਰੂਆਤੀ ਜਦੋਂ ਤੁਹਾਨੂੰ ਥੋੜ੍ਹੇ ਦਾਣੇ ਦਿਖਦੇ ਤੁਰੰਤ ਕਰਨੀ ਪਊਗੀ। ਜਿਹੜੇ ਦੂਸਰੇ ਆ ਉਹ ਤੁਹਾਨੂੰ ਜਦੋਂ 4-5 ਟਿੱਡੇ ਜਾਂ ਉਦੋਂ ਵੱਧ ਆਉਣ ਤਾਂ ਫਿਰ ਆਪਾਂ ਕਰਨੀ ਆ। ਸਪਰੇਅ ਆਪਾਂ ਕਰਨੀ ਆ ਇਹ 100 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ। ਇਹ 100 ਲੀਟਰ ਪ੍ਰਤੀ ਏਕੜ ਪਾਣੀ ਇੱਥੇ ਵਰਤਣਾ ਕੀਟਨਾਸ਼ਕ ਵਾਸਤੇ ਇੱਥੇ, ਚਾਹੇ ਤੁਸੀਂ ਸੁੰਡੀ ਵਾਲੀ ਸਪਰੇਅ ਕਰਦੇ ਆ, ਚਾਹੇ ਤੁਸੀਂ ਇਹ ਤੇਲੇ ਵਾਲੀ ਕਰਦੇ ਆ, ਇੱਥੇ 100 ਲੀਟਰ ਵਰਤਣਾ, ਉੱਲੀ ਨਾਸ਼ਕ 'ਚ 200 ਲੀਟਰ ਵਰਤਣਾ। ਇੱਥੇ ਫਰਕ ਆ, ਤਾਂ ਹੀ ਤੁਹਾਨੂੰ ਕਹੀਦਾ ਕਿ ਉੱਲੀ ਨਾਸ਼ਕ ਅਤੇ ਕੀਟਨਾਸ਼ਕ ਨੂੰ ਮਿਕਸ ਨਾ ਕਰੋ, ਵੱਖ ਵੱਖ ਪਾਣੀ ਜਿਹੜੀ ਪਾਣੀ ਦੀ ਡੋਜ਼ ਆ। ਜੇ ਤੁਸੀਂ 200 ਲੀਟਰ ਦੇ ਵਿੱਚ ਹੀ ਕੀਟਨਾਸ਼ਕ ਕਰੀ ਜਾਂਦੇ, ਉਹਦੀ ਡੋਜ਼ ਜਿਹੜੀ ਹੈਗੀ ਘੱਟ ਜਾਣੀ ਹੈ, ਉਹ ਪਤਲਾ ਹੋ ਜਾਣਾ। ਸੋ ਇਹਦੇ ਕਰਕੇ ਇਹਦੇ ਵਿੱਚ ਜਿਹੜਾ ਹੈਗਾ ਇਹ ਜਿਹੜੀ ਰਸ ਚੂਸਕ ਕੀੜੇ ਵਾਲੀ ਸਪਰੇਅ, ਇਹਦੇ ਵਿੱਚ ਤਾਂ ਆਪਾਂ ਬਿਲਕੁਲ ਹੀ ਕੁਛ ਨਹੀਂ ਮਿਕਸ ਕਰਨਾ, ਇਨਸੈਕਟੀਸਾਈਡ ਵੀ ਇੱਕ, ਕਿਉਂਕਿ ਆਪਾਂ ਚੰਗਾ ਕਰਨਾ ਹੁੰਦਾ, ਪੈਸੇ ਵੀ ਆਪਾਂ ਖਰਚ ਕਰਨੇ ਆ, ਅਤੇ ਸਪਰੇਅ ਦਾ ਖਰਚ ਜਾਂ ਆਪਣੀ ਖੇਚਲ ਬਚਾਉਣ ਵਾਸਤੇ ਜਿਹੜੀ ਆਪਾਂ ਸਪਰੇਅ ਦੀ ਕੁਆਲਿਟੀ ਖਰਾਬ ਨਾ ਕਰੀਏ, ਤਾਂ ਇਹਦੇ ਕਰਕੇ ਜਿਹੜੇ ਤੇਲੇ ਵਾਲੀ ਸਪਰੇਅ ਵੀ ਤੁਸੀਂ ਵੱਖਰੀ ਕਰਨੀ, ਸੁੰਡੀ ਵਾਲੀ ਵੀ ਤੁਸੀਂ ਇਕੱਲੀ ਸਪਰੇਅ ਕਰੋਗੇ ਤਾਂ ਉਹਦੇ ਆਪਾਂ ਨੂੰ ਨਤੀਜੇ ਚੰਗੇ ਮਿਲਣਗੇ। ਕਰਨ ਨੂੰ ਜਿਹੜੇ ਕਿਸਾਨ ਵੀਰ ਮਿਲਾ ਕੇ ਕਰੀ ਜਾਂਦੇ ਆ, ਚਲੋ ਉਹ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ 2 ਕਰੋ, 3 ਕਰੋ, 4 ਕਰੋ, ਪਰ ਕਰਨੀ ਨਹੀਂ ਚਾਹੀਦੀ ਆਪਾਂ ਨੂੰ। ਜਿਹੜੀ ਗੱਲ ਹੈਗੀ ਹੈ, ਜਿਹੜੀ ਕਰ ਸਕਦੇ ਆ ਤੁਸੀਂ, ਉਹ ਤੁਹਾਨੂੰ ਦੱਸਿਆ ਕਿ ਤੁਸੀਂ ਉੱਲੀ ਨਾਸ਼ਕ ਨਾਲ NPK ਜੇ ਕਰਦੇ ਆ, ਵੱਖਰਾ ਘੋਲ ਬਣਾ ਕੇ ਮੌਕੇ 'ਤੇ ਸਪਰੇਅ ਕਰ ਸਕਦੇ ਹੋ, ਕੰਪੈਟੀਬਲ ਹੁੰਦੇ ਆ ਕਿਸੇ ਹੱਦ ਤੱਕ, ਅਤੇ ਪਾਣੀ ਆਪਾਂ ਪੂਰੀ ਡੋਜ਼ ਲਾਵਾਂਗੇ ਅਤੇ ਵਧੀਆ ਨਤੀਜੇ ਉਹਦੇ ਮਿਲਦੇ, ਪਿਛਲੇ ਸਾਲਾਂ 'ਚ ਲਏ ਵੀ ਆਪਾਂ। ਪਰ ਜਿਹੜੀ ਤੇਲੇ ਵਾਲੀ ਅਤੇ ਇਹ ਸੁੰਡੀ ਵਾਲੀ, ਇਹ ਆਪਾਂ ਨਹੀਂ ਕਿਤੇ ਮਿਕਸ ਕਰਨੀ। ਅੱਛਾ, ਦੂਸਰੀ ਗੱਲ ਰਹਿ ਗਈ, ਜਿਹੜੇ ਆ ਘਾਹ ਦੇ ਟਿੱਡੇ ਹੁੰਦੇ, ਇਹ ਤੋਂ ਬਾਅਦ ਟਿੱਡ ਪੈਂਦੀ ਆ, ਜਦੋਂ ਜ਼ਰੂਰਤ ਅਨੁਸਾਰ ਤੁਸੀਂ ਇਹ ਸਪਰੇਅ ਕਰਨੀ, ਇਹਦੇ ਨਾਲ ਹੀ ਟਿੱਡਿਆਂ ਦੀ ਵੀ ਜਿਹੜੀ ਰੋਕਥਾਮ ਹੋ ਜਾਂਦੀ, ਜਿਹੜੀ ਫਸਲ ਦੇ ਪੱਤੇ ਖਾਂਦੇ ਆ, ਇਹ ਵੀ ਨਾਲ ਹੀ ਕੰਟਰੋਲ ਹੋ ਜਾਂਦੇ। ਇਹੀ ਸਪਰੇਆਂ ਉਹਦੇ ਵਾਸਤੇ ਆ, ਜਿਹੜੀਆਂ ਇਹ ਪਲਾਂਟ ਹੋਪਰ ਵਾਲੀਆਂ ਸਪਰੇਆਂ, ਇਹੀ ਆਪਾਂ ਜਿਹੜੀਆਂ ਹੈਗੀਆਂ ਘਾਹ ਦੇ ਟਿੱਡਿਆਂ ਵਾਸਤੇ ਕਰ ਸਕਦੇ ਹਾਂ। ਇਹ ਜਿਹੜੇ ਦੋਵੇਂ ਇਹ ਕੀੜੇ ਆ, ਇਹਦੇ ਨਾਲ ਜਿਹੜੀ ਆਪਾਂ ਪੈਕਸਾਲੋਨ ਜਿਹੜੀ ਟਰਾਈਫਲੂਮੀਜ਼ੋਪਾਇਰਮ ਕਰਨੀ ਆ, ਚਾਹੇ ਆਪਾਂ ਡਾਈਨੋਟੀਫਰੋਨ ਕਰਨੀ ਆ ਜਾਂ ਆਪਾਂ ਪਾਈਮੈਟਰੋਜ਼ਨ ਕਰਨੀ ਆ, ਤਾਂ ਇਹਨਾਂ ਦੇ ਨਾਲ ਹੀ ਜਿਹੜੀ ਹੈਗੀ ਆ ਘਾਹ ਵਾਲੇ ਟਿੱਡੇ ਆ, ਉਹਨਾਂ ਦੀ ਰੋਕਥਾਮ ਹੋ ਜਾਣੀ ਆ। ਸੋ ਮੇਰੀ ਬੇਨਤੀ ਇਹ, ਪਰ ਆਪਾਂ ਜਿਹੜੀ ਸਪਰੇਅ ਕਰਨੀ ਆ, ਉਹ ਆਪਾਂ ਸਿਰਫ ਅਤੇ ਸਿਰਫ ਉਦੋਂ ਕਰਨੀ ਆ ਜਦੋਂ ਇਹਨਾਂ ਦਾ ਹਮਲਾ, ਜਿਵੇਂ ਤੁਹਾਨੂੰ ETL level ਦੱਸਿਆ, ਬੂਟੇ ਨੂੰ ਟੇਢਾ ਕਰਕੇ ਝਾੜਨਾ, ਉਹਦੇ ਵਿੱਚ ਤੁਹਾਨੂੰ ਪ੍ਰਤੀ ਬੂਟਾ ਜਿਹੜਾ ਹੈਗਾ 5 ਜਾਂ ਵੱਧ ਟਿੱਡੇ ਪਾਣੀ 'ਤੇ ਤਰਦੇ ਨਜ਼ਰ ਆਉਣ, ਫਿਰ ਆਪਾਂ ਸਪਰੇਅ ਕਰਨੀ ਆ। ਕਰਨੀ ਆਪਾਂ ਹੱਥ ਵਾਲੇ ਜਾਂ ਬੈਟਰੀ ਵਾਲੇ ਪੰਪ ਨਾਲ 100 ਲੀਟਰ ਪਾਣੀ ਪ੍ਰਤੀ ਏਕੜ ਲਾਉਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।